ਬਈ ਨੁਕਸਾਨ ਜੀ ਘੱਟੋ ਘੱਟ ਦੋ ਸੌ ਢਾਈ ਸੌ ਜਾਨਵਰ ਆ, ਬੱਚਾ ਮਰ ਗਿਆ ਤੇ ਇਹ ਸਰਕਾਰੀ ਥਾਂ ਤੇ ਸੀ, ਇਹਨਾਂ ਨੂੰ ਕਿਸੇ ਬੰਦਿਆਂ ਨੂੰ ਦਿੱਕਤ ਨਹੀਂ ਸੀ। ਇੱਥੇ ਬੰਦੇ ਹੀ ਪੰਜ ਸੱਤ ਬੰਦੇ ਬਹਿੰਦੇ ਆ ਦਸ, ਜਿਹੜਿਆਂ ਦਾ ਮੰਨ ਕੇ ਚਲੋ ਉਹ ਕਹਿੰਦੇ ਵੀ ਇੱਥੇ ਸਫਾਈ ਕਰਦੇ ਆ, ਉਹ ਕਹਿੰਦੇ ਵੀ ਇੱਥੋਂ ਸਾਨੂੰ ਮੁਸਕ ਮਾਰਦਾ। ਉਹਨਾਂ ਨੇ ਆ ਸਾਰਾ ਬੋਰਡ ਵੜਤਾ ਜੀ ਤੁਹਾਡੇ ਸਾਹਮਣੇ ਆ ਤੇ ਘੱਟੋ ਘੱਟ ਨਾ ਵਾਲਾ ਹੀ ਮੰਨ ਕੇ ਚਲੋ ਦੋ ਸੌ ਜਾਨਵਰ ਦਾ ਨੁਕਸਾਨ ਹੋਇਆ। ਇੱਕ ਹੈ ਵੀ ਪੰਚਾਇਤ ਮੈਂਬਰ ਆ ਜੀ ਤੇ ਤਿੰਨ ਚਾਰ ਬੰਦੇ ਹੋਰ ਆ ਜੀ ਜਿਹੜੇ ਇਹਨਾਂ ਦੇ ਨਾਲ ਆ ਤੇ ਬਾਕੀ ਜਿਹੜਾ ਪ੍ਰਸ਼ਾਸਨ ਆ ਗਿਆ ਜੀ ਕਾਰਵਾਈ ਕਰਦੇ ਆ।
ਕਿੰਨਾ ਕੁ ਪੁਰਾਣਾ ਸੀਗਾ ਬੋਹੜ ਇਹ?
ਬੋੜੇ ਘੱਟੋ ਘੱਟ ਜੀ ਤੀਹ ਚਾਲੀ ਸਾਲ ਪੁਰਾਣਾ ਗਾ।
ਜਿਹੜੇ ਪੰਛੀ ਆ ਹੁਣ ਦੇ ਤਾਂ ਬਹਿਣ ਨਹੀਂ ਲੱਗੇ ਹੋਣਗੇ, ਪਿਛਲੀਆਂ ਪੰਚਾਇਤਾਂ ਵੇਲੇ ਵੀ ਹੁੰਦੇ ਹੋਣਗੇ, ਪਹਿਲਾਂ ਤਾਂ ਨਹੀਂ ਕਿਸੇ ਨੇ ਕੋਈ ਨੁਕਸਾਨ ਕੀਤਾ ਇਹਨਾਂ ਦਾ?
ਨਹੀਂ, ਪਹਿਲਾਂ ਕਿਸੇ ਨੇ ਕੋਈ ਨੁਕਸਾਨ ਨਹੀਂ ਕਰਿਆ ਜੀ। ਇਹ ਮੰਨ ਕੇ ਚੱਲੋ ਇਹਨਾਂ ਨੂੰ ਅਸੀਂ ਕਿਹਾ ਵੀ ਜਦੋਂ ਜਾਨਵਰ ਇੱਥੇ ਬਹਿੰਦੇ ਸੀ ਵੀ ਤੁਸੀਂ ਉਦੋਂ ਉਡਾਉਣੇ ਸੀਗੇ, ਉਦੋਂ ਇਹ ਕਹਿੰਦੇ ਵੀ ਅਸੀਂ ਝੋਨਾ ਲਾਉਂਦੇ ਸੀ, ਝੋਨੇ ਚੁੱਲ ਵੇ ਸੀਗੇ ਤਾਂ ਨਹੀਂ ਅਸੀਂ ਉਦੋਂ ਉਡਾਏ। ਹੁਣ ਇਹਨਾਂ ਨੇ ਬੋਰਡ ਵੜਤਾ ਜੀ।
ਕਿਵੇਂ ਦੇਖਦੇ ਹੋ ਉਹਨਾਂ ਦੀ ਇਹ ਕਾਰਵਾਈ ਨੂੰ?
ਕਾਰਵਾਈ ਜੀ ਪ੍ਰਸ਼ਾਸਨ ਆ ਗਿਆ, ਬਹੁਤ ਵਧੀਆ ਸਾਡੀ ਸੁਣਵਾਈ ਹੋ ਰਹੀ ਹੈ ਜੀ। ਵੀ ਗਾਂਹ ਨੂੰ ਆਏ ਆ ਜੀ ਵੀ ਕੋਈ ਗਾਂਹ ਨੂੰ ਹੋਰ ਨਾ ਕਰੂਗਾ। ਇਹਦਾ ਕਹਿੰਦੇ ਜੀ ਆਹ ਬੋਰਡ ਤੇ ਬਹਿੰਦੇ ਆ, ਕੱਲ੍ਹ ਨੂੰ ਆਹ ਬੋਰਡ ਕੋਲੇ ਹੋਰ ਲੱਗਿਆ ਵਾ, ਇਹਦੇ ਤੇ ਵੀ ਬਹਿ ਜਾਣਗੇ, ਫਿਰ ਇਹਨੂੰ ਵੀ ਵੱਢ ਦੇਣਗੇ। ਆਹ ਚੱਕਰ ਆਈ ਹੈ। ਫਿਰ ਕਹਿੰਦੇ ਸਿਵਿਆਂ ਵਾਲੇ ਬੋਰਡ ਤੇ ਉਹ ਤੇ ਵੀ ਬਹਿੰਦੇ ਆ, ਉਹਨੂੰ ਵੀ ਵੱਢ ਦੇਣਗੇ। ਐਂ ਤਾਂ ਫਿਰ ਸਾਰੇ ਦਰਖਤ ਹੀ ਮੁੱਕ ਜਾਣਗੇ, ਇੰਨੇ ਪੁਰਾਣੇ ਲਾਏ ਵੇ ਆ ਜੀ।
ਬਾਰੇ ਜੀ
ਇਹ ਬਹੁਤ ਮਾੜੀ ਗੱਲ ਆ, ਸਾਂਝੇ ਥਾਂ ਤੇ ਲੱਗਿਆ ਸੀ, ਕਿਸੇ ਨੂੰ ਇਹਦਾ ਕੋਈ ਲਾਂਘੇ ਦੀ ਦਿੱਕਤ ਨਹੀਂ ਸੀਗੀ। ਕਦੋਂ ਇਹਨਾਂ ਨੇ ਡਾਹਣੇ ਵੱਢੇ ਆ, ਘੱਟੋ ਘੱਟ ਦੋ ਸੌ ਬਗਲੇ ਦਾ ਬੱਚਾ ਮਰਿਆ ਥੱਲੇ। ਸਾਰੀ ਦਿਹਾੜੀ ਕੱਲ੍ਹ ਕੁੱਤੇ ਖਾਈ ਗਏ ਆ। ਆ ਹੁਣ ਦੇਖ ਲਓ ਤੁਹਾਡੇ ਸਾਹਮਣੇ ਬਹੁਤ ਜਾਨਵਰ ਮਰੇ ਵੇ ਆ। ਇਹ ਬੰਦੇ ਤੇ ਕਾਰਵਾਈ ਹੋਵੇ।
ਇੱਕ ਪਾਸੇ ਤਾਂ ਜਿੱਥੇ ਸਰਕਾਰ ਹੋਕਾ ਦੇ ਰਹੀ ਵੱਧ ਤੋਂ ਵੱਧ ਦਰਖਤ ਲਾਓ, ਪੰਚਾਇਤਾਂ ਲਾ ਰਹੇ ਆ, ਸੁਣਨ ਚ ਆਇਆ ਵੀ ਪੰਚਾਇਤ ਮੈਂਬਰਾਂ ਨੇ ਇਸ ਕੰਮ ਨੂੰ ਅੰਜਾਮ ਦਿੱਤਾ।
ਹਾਂ, ਕਿਹੜੇ ਬੰਦੇ ਨੇ ਵੱਢਿਆ ਗਾ ਉਹ ਪੰਚਾਇਤ ਮੈਂਬਰਾਂ ਦਾ ਨਾਂ ਲੈਂਦਾ, ਬਾਕੀ ਤੁਹਾਨੂੰ ਪਤਾ ਹੀ ਹੈ, ਬਾਕੀ ਮੁਲਾਜ਼ਮ ਆ ਗਏ, ਉਹ ਆਪਦੀ ਛਾਣਬੀਣ ਕਰਕੇ ਕਾਰਵਾਈ ਕਰਨਗੇ।
ਬਹਾਦਰ ਸਿੰਘ ਜੀ, ਇੱਕ ਇਹ ਸਰਕਾਰੀ ਦਰਖਤਾਂ ਦਾ ਇੱਥੇ ਉਜਾੜਾ ਕੀਤਾ, ਤੁਹਾਡੇ ਕਦੋਂ ਧਿਆਨ ਚ ਆਇਆ ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਇਹ ਕੱਲ੍ਹ ਤਕਰੀਬਨ ਦੁਪਹਿਰ ਤੋਂ ਬਾਅਦ 'ਚ ਮੈਨੂੰ ਸੂ- ਸੂਚਨਾ ਮਿਲੀ ਪਿੰਡ ਨੈਣੇਵਾਲ ਤੋਂ ਕਿ ਪਿੰਡ ਨੈਣੇਵਾਲ ਅੱਡੇ ਦੇ ਉੱਤੇ ਇੱਕ ਬੋਹੜ ਦਾ ਦਰਖਤ ਹੈ, ਜਿਹਦੇ ਉੱਪਰ ਬਗਲੇ ਆ ਕੇ ਤਕਰੀਬਨ ਹੀ ਬੈਠਦੇ ਨੇ ਅਤੇ ਉਹਨਾਂ ਦੇ ਆਲ੍ਹਣੇ ਵੀ ਪਾਏ ਹੋਏ ਸੀ ਅਤੇ ਕਿਸੇ ਸ਼ਰਾਰਤੀ ਅਨਸਰਾਂ ਨੇ ਇੱਥੇ ਆਹ ਇਹਨਾਂ ਡਾਹਣੇ ਵੱਢ ਤੇ, ਜਿਨ੍ਹਾਂ ਦੇ ਕੁਛ ਆਲ੍ਹਣੇ ਦੇ ਬੱਚੇ ਸੀ ਵਿੱਚ, ਉਹ ਕਾਫੀ ਮਰ ਚੁੱਕੇ ਨੇ ਅਤੇ ਉਹਨਾਂ ਦੀ ਪੁੱਛ ਪੜਤਾਲ ਕਰਕੇ ਅਗਲੀ ਕਾਰਵਾਈ ਇਹਨਾਂ 'ਤੇ ਕੀਤੀ ਜਾਊਗੀ।
ਹੂੰ ਹੂੰ ਨਾਂ ਗਾ ਤੁਹਾਡਾ?
ਸਰਦੂਲ ਸਿੰਘ ਹੈ ਜੀ।
ਸਰਦੂਲ ਸਿੰਘ ਜੀ, ਕੱਲ ਤੁਹਾਡੇ ਪਿੰਡ ਦਾ ਇੱਕ ਮਸਲਾ ਚੱਲ ਰਿਹਾ ਕੋਈ ਸਰਕਾਰੀ ਦਰਖਤ ਵੱਢਣ ਨੂੰ ਲੈ ਕੇ ਆ ਤੇ ਅੱਜ ਮਹਿਕਮਾ ਵੀ ਆਇਆ, ਕੀ ਕਹਿਣਾ ਚਾਹੁੰਦੇ ਹੋ? ਅਸਲ 'ਚ ਕੀ ਗੱਲਬਾਤ ਆ ਜੀ ਇਹ?
ਇਹਦੇ 'ਚ ਐਂ ਆ ਜੀ, ਜਿਹੜੇ ਬਾਗਲੇ ਸੀ ਕੁਛ ਤਾਂ ਇਹ ਮਤਲਬ ਇੱਧਰ ਇੱਕ ਤਾਂ ਪਾਣੀ ਟੈਂਕੀ ਆ, ਇੱਕ ਇੱਥੇ ਸ਼ੈੱਡ ਪਾਉਣਾ ਸੀ ਜੀ ਅਸੀਂ, ਉਹ ਥੜਾ ਤੁਸੀਂ ਬਣਾਇਆ ਦੇਖ ਹੀ ਲਿਆ ਥੜਾ ਹੈਗਾ, ਉਹਦਾ ਕਰਕੇ ਇਹ ਵੱਢੇ ਆ ਜੀ।
ਹੂੰ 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 ਹੂੰ
ਇੱਕ ਇਹ ਬਾਗਲੇ ਜਿਹੜੇ ਸਵਾਰੀਆਂ ਬਹਿੰਦੀਆਂ ਉੱਤੇ ਬਿੱਠਾਂ ਕਰਦੇ ਆ, ਉਹਦਾ ਕਰਕੇ ਵੱਢੇ ਆ।
ਹੂੰ ਇਹ ਤੁਸੀਂ ਜਿਹੜੀ ਕਾਰਵਾਈ ਪਾਈ ਹੈ ਜੀ, ਇਹ ਤਕਰੀਬਨ ਦੇਖਣ ਜਾਏ ਚਾਹੇ ਸੋਸ਼ਲ ਮੀਡੀਆ ਚਾਹੇ ਹੋਰ ਲੋਕ ਆ ਜੀ, ਇਹਦੀ ਉਹ ਨਿੰਦਿਆ ਕਰ ਰਹੇ ਆ ਵੀ ਇਹਨੂੰ ਤੁਸੀਂ ਬਹਿ ਕੇ ਕਿਸੇ ਤਰੀਕੇ ਨਾਲ ਹੋਰ ਵੀ ਹੱਲ ਕੀਤਾ ਜਾ ਸਕਦਾ ਸੀਗਾ ਜੀ ਇਸ ਨੂੰ।
ਇਹ ਤਾਂ ਐਂ ਜੀ, ਹੁਣ ਪਿੰਡ 'ਚ ਖੁੰਦਕਬਾਜੀ ਹੋ ਜਾਂਦੀ ਆ ਫਿਰ, ਜਿਵੇਂ ਹੁਣ ਅਸੀਂ ਪੰਚਾਇਤ ਮੈਂਬਰਾਂ ਦੋਨੇ ਸਾਡੇ ਤੇ ਵੀ ਇਹ ਜਿੱਤ ਕਿਉਂ ਗਏ, ਤੁਹਾਨੂੰ ਪਤਾ ਹੀ ਆ ਪਿੰਡ 'ਚ ਟਾਸਰਬਾਜੀ ਹੁੰਦੀ ਆ।
ਹੂੰ ਹੂੰ ਹੂੰ। ਨਹੀਂ, ਹੁਣ ਜਿਹੜਾ ਵੱਡਾ ਨੁਕਸਾਨ, ਚਲੋ ਆਪਾਂ ਦਰਖਤ ਵੀ ਕਿਸੇ ਵੇਲੇ ਛਾਂਗ ਦਿੰਦੇ ਆ, ਕੋਈ ਮਜਬੂਰੀ ਹੁੰਦੀ ਆ, ਪਰ ਜਿਹੜਾ ਜਿਹੜਾ ਪੰਛੀਆਂ ਦਾ ਜਾਨੀ ਨੁਕਸਾਨ ਹੋਇਆ ਜੀ।
ਇਹ ਤਾਂ ਹੁਣ ਇਹ ਤਾਂ ਰੋਜ਼ ਮਰੀ ਜਾਂਦੇ ਜੀ, ਰੋਜ਼ ਦਸ ਪੰਦਰਾਂ, ਰੋਜ਼ ਦਸ ਪੰਦਰਾਂ ਡਿੱਗ ਕੇ ਆਪ ਹੀ ਮਰਦੇ ਆ।
ਹੂੰ।
ਉਹਦੇ ਤੋਂ ਅਸੀਂ ਕਿਹਾ ਸੀ ਵੀ ਇਹ ਕੁਛ ਉੱਡ ਜਾਣਗੇ, ਵੀ ਐਂ ਕਰਕੇ ਅਸੀਂ ਉਡਾਏ ਡਾਏ ਡੂਏ ਆ। ਉਹ ਜਿਹੜੇ ਵਿੱਚ ਬੱਚੇ ਸੀ ਉਹਨਾਂ ਦਾ ਨਹੀਂ ਖਿਆਲ ਆਇਆ, ਉਹ ਡਿੱਗ ਕੇ ਮਰ ਗਏ ਜੀ, ਬਸ ਇੰਨੇ ਹੀ ਆ।
ਕੀ ਤੁਹਾਨੂੰ ਲੱਗਦਾ ਵੀ ਜਲਦਬਾਜ਼ੀ ਦੇ ਵਿੱਚ ਗਲਤੀ ਹੋਈ ਆ ਕੁਛ?
ਹਾਂਜੀ, ਬਸ ਗਲਤੀ ਕਹਿ ਲਓ ਜੀ, ਕੁਛ ਕਹਿ ਲਓ, ਹੁਣ ਤਾਂ ਜਿਹੜਾ ਕੁਛ ਹੋ ਗਿਆ ਜੀ। ਹੁਣ ਸਾਡਾ ਕੋਈ ਨਿੱਜੀ ਤਾਂ ਹੈ ਨਹੀਂ ਜੀ ਇੱਥੇ, ਵੀ ਲੋਕਾਂ ਵਾਸਤੇ ਅਸੀਂ ਤਾਂ ਉਹ ਕਰਿਆ ਸੀ।
ਹੂੰ।
ਇਹ ਹੁਣ ਉਦੋਂ ਸਾਰਾ ਪਿੰਡ ਹੀ ਕਹਿੰਦਾ ਵੀ ਵੱਢ ਦਿਓ, ਵੱਢ ਦਿਓ, ਵੱਢ ਦਿਓ। ਮਗਰੋਂ ਜਦੋਂ ਮਹਿਕਮੇ 'ਚ ਗੱਲ ਬਾਗੀ, ਕਿਸੇ ਨੇ ਵੀਡੀਓ ਪਾਤੀ ਜਿਹਦੇ ਨਾਲ ਖੁੰਦਕਬਾਜੀ ਆ, ਫਿਰ ਦੂਜੇ ਪਾਸੇ ਹੋ ਗਈ।
ਹੁਣ ਮਹਿਕਮਾ ਤੁਹਾਨੂੰ ਕੀ ਕਹਿ ਕੇ ਗਿਆ ਇੱਥੇ ਆ ਕੇ?
ਮਹਿਕਮਾ ਦਾ ਕਰ ਬਰਨਾਲੇ ਸੱਦਿਆ ਜੀ ਕੱਲ੍ਹ ਨੂੰ, ਦੇਖੋ ਕੀ ਗੱਲਬਾਤ ਕਰ।
ਤੁਹਾਡੇ ਪਿੰਡ ਦਾ ਯਾਰ ਮਸਲਾ ਕੱਲ੍ਹ ਦਾ ਭਖਿਆ ਹੋਇਆ, ਇੱਕ ਦਰਖਤ, ਸਰਕਾਰੀ ਦਰਖਤ ਵੱਢਿਆ ਗਿਆ, ਪੰਛੀਆਂ ਦੀ ਕਾਫੀ ਮੌਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਧਿਆਨ 'ਚ ਆ ਮਸਲਾ ਇਹ?
ਉਹ ਧਿਆਨ 'ਚ ਨਹੀਂ ਸੀਗਾ ਜੀ ਮੇਰੇ ਮਸਲਾ, ਮੈਨੂੰ ਵੀ ਸੋਸ਼ਲ ਮੀਡੀਆ ਤੋਂ ਜ਼ਿਆਦਾ ਪਤਾ ਲੱਗਿਆ, ਲੋਕਾਂ ਦੇ ਫੋਨ ਆਏ, ਪਤਾ ਲੱਗਿਆ ਵੀ ਮਸਲਾ ਵੱਧ ਗਿਆ ਜਾਂ ਕੁਛ ਵੀ ਹੋਇਆ ਗਾ।
ਹੂੰ ਹੂੰ
ਚਲੋ ਜੋ ਵੀ ਘਟਨਾ ਵਾਪਰੀ ਮਾੜੀ ਆ, ਪੰਛੀ ਤਾਂ ਸੀਗੇ, ਚਲੋ ਆਲਣੇ ਸੀਗੇ ਉਹਨਾਂ ਦੇ ਡਿੱਗੇ, ਬੱਚੇ ਸੀਗੇ ਡਿੱਗੇ, ਮਾੜੀ ਗੱਲ ਹੋਈ, ਇਹਦੀ ਮੈਂ ਨਿਖੇਧੀ ਕਰਦਾ ਗਾ।
ਹੂੰ।
ਅਤੇ ਮੈਨੂੰ ਪਤਾ ਨਹੀਂ ਹੈਗਾ ਵੀ ਇਹ ਕੀ ਕਿਵੇਂ ਹੋਇਆ ਜਾਂ ਕਿਵੇਂ ਨਹੀਂ ਹੋਇਆ। ਅੱਜ ਮੈਂ ਇੱਥੇ ਆਇਆ ਗਾ, ਹੁਣ ਮੈਂ ਸਾਰੀ ਗੱਲ ਪੁੱਛਦਾ ਗਾ ਇਹਨਾਂ ਨੂੰ, ਲੋਕਾਂ ਨੂੰ ਪੁੱਛਦਾ ਜਿਹਨੇ ਵੀ ਕਰਿਆ ਗਾ, ਜਿਹੜਾ ਕੋਈ ਗਲਤੀ ਕਰਦਾ ਗਾ ਫਿਰ ਉਹਨੂੰ ਸਮਝਾਉਂਦੇ ਹਾਂ ਕੋਈ ਜਿਵੇਂ ਬਹਿ ਕੇ ਹੋਇਆ ਮਸਲਾ ਇਹ।
ਚਰਚਾ ਤਾਂ ਇਹ ਚੱਲ ਰਹੀ ਆ, ਕਹਿੰਦੇ ਚਲੋ ਆਮ ਲੋਕ ਤਾਂ ਹੁਣ ਕਹਿੰਦੇ ਪੰਚਾਇਤ ਮੈਂਬਰਾਂ ਦੇ ਵਿੱਚ ਸ਼ਮੂਲੀਅਤ ਦੱਸੀ ਜਾ ਰਹੀ ਹੈ ਜੀ ਇਹਦੇ ਵਿੱਚ।
ਚਲੋ ਹੁਣ ਪੰਚਾਇਤ ਮੈਂਬਰ ਇਹ ਨਵੇਂ ਬਣੇ ਆ, ਇਹਨਾਂ ਨੂੰ ਪਤਾ ਨਹੀਂ, ਕਾਨੂੰਨਾਂ ਦਾ ਨਹੀਂ ਪਤਾ ਇਹਨਾਂ ਨੂੰ, ਮੰਨ ਲਓ ਤੇਜ਼ੀ ਨਾਲ ਇਹ ਕਰ ਜਾਂਦੇ ਆ, ਕਈ ਵਾਰੀ ਫੈਸਲੇ ਲੈ ਜਾਂਦੇ ਆ।
ਹੂੰ
ਪਰ ਤਕਰੀਬਨ ਮੈਨੂੰ ਇਹਨਾਂ ਨੇ ਦੱਸਿਆ ਨਹੀਂ ਹੈਗਾ, ਕੋਈ ਦੱਸ ਦੇ ਗੱਲਬਾਤ ਬਹਿ ਕੇ ਉਲੀਕ ਦੇ ਗੱਲ ਕਰਦੇ ਮਹਿਕਮੇ ਨਾਲ, ਉਹਦਾ ਹੱਲ ਕਰਦੇ।
ਹੂੰ ਹੂੰ।
ਚਲੋ ਜੋ ਵੀ ਹੁਣ ਹੈਗਾ ਉਹਨੂੰ ਮਸਲੇ ਨੂੰ ਆਪਾਂ ਹੱਲ ਕਰਦੇ ਹਾਂ, ਦੇਖਦੇ ਹਾਂ ਵੀ ਕੀ ਬਣਦਾ।
ਹੁਣ ਪ੍ਰਸ਼ਾਸਨ ਵੀ ਇੱਥੇ ਆਇਆ ਸੀਗਾ ਜੰਗਲਾਤ ਵਿਭਾਗ ਦਾ, ਕੀ ਗੱਲ ਹੋਈ ਹੈ ਤੁਹਾਡੀ ਜੀ?
ਜੰਗਲਾਤ ਮਹਿਕਮੇ ਨਾਲ ਮੇਰੀ ਹਜੇ ਕੋਈ ਗੱਲ ਨਹੀਂ ਹੋਈ, ਨਾ ਹੀ ਮੈਨੂੰ ਮਿਲਿਆ ਗਿਆ। ਮੈਨੂੰ ਫੋਨ ਆਇਆ ਸੀ ਉਹਨਾਂ ਦਾ, ਉਹ ਕਹਿੰਦੇ ਵੀ ਐਂ ਕਰਕੇ ਤੇਰੇ ਮੈਂਬਰ ਆ ਪੰਚਾਇਤ ਦੇ ਕੁਛ ਜਾਂ ਹੋਰ ਆ।
ਹੂੰ
ਮੈਂ ਉਹਨਾਂ ਨੂੰ ਕਿਹਾ ਇੱਕ ਕੋਈ ਸਾਡੇ ਕੋਲ ਸੱਤਾਧਾਰੀ ਦਾ ਆਗੂ ਆ ਕੋਈ, ਚਲੋ ਉਹਨੇ ਕਹਿ ਤਾ ਹੋਊਗਾ ਵੀ ਵੱਢ ਲਓ, ਕੋਈ ਨਾ ਅਸੀਂ ਸਮਝਾ ਲਾਂਗੇ, ਕਹਿ ਲਾਂਗੇ।
ਹੂੰ।
ਉਹ ਗੱਲਾਂ ਲੋਕਾਂ ਤੋਂ ਚੱਲਦੀਆਂ, ਤੋਂ ਪਤਾ ਲੱਗਿਆ ਮੁੰਡਿਆਂ ਦਾ ਜਿਹੜੇ ਮੰਨ ਲਓ ਇਸ ਚੀਜ਼ ਦਾ ਵਿਰੋਧ ਕਰ ਰਹੇ ਆ, ਉਹਨਾਂ ਨੇ ਕਿਹਾ, ਕਹਿੰਦੇ ਅਸੀਂ ਸਵੇਰੇ ਕਿਹਾ ਸੀਗਾ ਇਹਨਾਂ ਨੂੰ ਵੀ ਐਂ ਕਰਕੇ ਭਾਈ ਤੁਸੀਂ ਇਹ ਗਲਤ ਕਰਿਆ, ਉਹ ਕਹਿੰਦੇ ਵੀ ਅਸੀਂ ਤਾਂ ਹੀ ਵੱਢਾਂਗੇ, ਵੀ ਤੁਸੀਂ ਕਰ ਲਓ ਜਿਹੜਾ ਕੁਛ ਕਰਨਾ। ਚਲੋ ਉਹ ਤਾਂ ਵਿੱਚ ਬੰਦੇ ਕਹਿਣ ਵਾਲੇ ਹੁੰਦੇ ਆ, ਗਲਤ ਭੜਕਾਉਣ ਵਾਲੇ ਹੁੰਦੇ ਆ ਕਿ ਉਹਨਾਂ ਦੀ ਗੱਲ ਸੁਣਨੀ ਪੈਂਦੀ ਸਾਰੇ ਸਾਰੇ। ਜਿੰਨੇ ਕਿ ਮੈਂ ਮੁੰਡੇ ਯੂਥ ਵਾਲਿਆਂ ਦੀ ਗੱਲ ਸੁਣੀ ਆ, ਜਿਹੜੇ ਕਿ ਪੰਛੀ ਬੂਟੇ ਲਾਉਂਦੇ ਆ, ਕੋਈ ਵਾਤਾਵਰਨ ਪ੍ਰੇਮੀ ਆ ਜਾਂ ਕੁਛ ਵੀ ਪੰਛੀਆਂ ਨੂੰ ਪਿਆਰ ਕਰਦੇ ਆ, ਉਹਨਾਂ ਨੇ ਇਸ ਚੀਜ਼ ਦਾ ਇਤਰਾਜ਼ ਪ੍ਰਗਟਾਉਂਦੇ ਆ। ਇੰਨਾ ਕੁ ਮਸਲਾ ਗਾ ਇਹ ਪਿੰਡ ਦਾ ਹੈਗਾ, ਥੋੜ੍ਹਾ ਮਸਲਾ ਤਾਂ ਗੰਭੀਰ ਹੋਇਆ ਪਿਆ ਵਾ ਕਿ ਤਕਰੀਬਨ ਗੱਲ ਚੱਲ ਰਹੀ ਹੈ।
ਇਹ ਵੀ ਆ ਵੀ ਜੰਗਲਾਤ ਵਿਭਾਗ ਨੇ ਕੱਲ੍ਹ ਨੂੰ ਦਸ ਵਜੇ ਤਲਬ ਕੀਤਾ ਤੁਹਾਡੇ ਪਿੰਡ ਦੇ ਕੁਝ ਬੰਦਿਆਂ ਨੂੰ ਬਰਨਾਲੇ ਜੀ।
ਹਾਂਜੀ, ਉਹ ਆਪਾਂ ਪਤਾ ਕਰ ਲੈਂਦੇ ਹਾਂ ਵੀ ਕਿਹੜੇ ਕਿਹੜੇ ਆ, ਕੋਈ ਨਾ ਕੱਲ੍ਹ ਨੂੰ ਜੋ ਵੀ ਹੋਊਗਾ ਆਪਾਂ ਦੇਖਾਂਗੇ, ਜਿਵੇਂ ਵੀ ਹੋਇਆ ਚਲੋ ਮਸਲੇ ਨੂੰ ਹੈਂਡਲ ਕਰਾਂਗੇ, ਜਾਂ ਕੋਈ ਗਲਤੀ ਮੰਨ ਕੇ ਜਾਂ ਕੁਛ ਵੀ ਹੋਇਆ ਚਲੋ ਜੇ ਕੋਈ ਮੈਂਬਰ ਹੋਇਆ ਪੰਚਾਇਤ ਮੈਂਬਰ ਉਹਨੂੰ ਵੀ ਬਖਸ਼ਿਆ ਜਾਊਗਾ, ਉਹਨੂੰ ਵੀ ਕਿਹਾ ਜਾਊਗਾ, ਘੂਰਿਆ ਜਾਊਗਾ। ਜੇ ਕੋਈ ਹੋਰ ਵੀ ਪਿੰਡ ਦਾ ਕੋਈ ਆਗੂ ਆ ਜਾਂ ਕੁਛ ਵੀ ਹੋਇਆ ਉਹਦੇ ਨਾਲ ਗੱਲ ਕੀਤੀ ਜਾਊ।